ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਫਿਲਹਾਲ ਨਾਨਕਿਓਂ ਆ ਗਏ ਸੀਗੇ ਤੇ ਰਾਤ ਆਏ ਸੀਗੇ ਤੇ ਹੁਣ ਇੱਥੇ ਰਵਾਂਗੇ ਆਪਾਂ। ਤੇ ਛਤਰੀ ਲਿਆਂਦੀ ਆ ਮੈਂ ਨਵੀਂ ਕਬੂਤਰਾਂ ਵਾਸਤੇ, ਉਹ ਵੀ ਵਿਖਾਉਣੇ ਆ। ਤੇ ਅੱਜ ਦਾ ਨਵਾਂ ਵਲੌਗ ਵੀ ਸਟਾਰਟ ਕਰਦੇ ਆ, ਆਪਣੇ ਕਬੂਤਰ ਵੀ ਵਿਖਾਉਣੇ ਕਿਵੇਂ ਬੈਠੇ ਕਿਵੇਂ ਨਹੀਂ। ਤੇ ਇੱਕ ਜੋੜੀ ਨੂੰ ਮੈਂ ਤਾਂ ਕਰਤਾ ਤੇ ਬਾਕੀ ਕਬੂਤਰ ਆਪਣੇ ਆ ਬੈਠੇ। ਤੇ ਆਹ ਲਿਆਂਦੀ ਮੈਂ ਨਵੀਂ ਛਤਰੀ, ਠੀਕ ਹੈ ਗਾਇਜ਼। ਇਹ ਆਈ ਆ ਲਗਭਗ ਸਾਢੇ ਤਿੰਨ ਸੌ ਦੀ ਹੈ ਛਤਰੀ ਇਹ, ਠੀਕ ਹੈ। ਆਹ ਵੇਖੋ ਗਾਇਜ਼, ਹੁਣ ਵੇਖੋ ਪ੍ਰੋਪਰ ਛਤਰੀ ਨੂੰ ਸਾਢੇ ਤਿੰਨ ਸੌ ਦੀ ਲਿਆਂਦੀ ਆ। ਤੇ ਆਹ ਖੁੱਡੇ ਦੀਆਂ ਚਾਬੀਆਂ ਪਤਾ ਨਹੀਂ ਮੈਂ ਕਿੱਥੇ ਰੱਖਤੀਆਂ, ਸਕੂਲੇ ਗਿਆ ਸੀ, ਹੁਣੇ ਹੀ ਆਇਆ ਸਕੂਲੋਂ। ਤੇ ਹੁਣ ਇਹ ਲਾਲ ਤੇ ਨੀਲਾ ਕੱਪੜਾ ਲੱਭਦੇ ਆ, ਛਤਰੀ ਦੀ ਤਹਿ ਸਿਉਣੇ ਆ, ਫਿਰ ਕਰਦੇ ਆ ਕੁਝ ਨਾ ਕੁਝ ਵਲੌਗ ਅੱਜ ਜੀ ਬਾਈ। ਤੇ ਅੱਜ ਛਤਰੀ ਤੇ ਕੱਪੜਾ ਨਹੀਂ ਸਿਉਂਤਾ ਗਿਆ ਕਿਉਂਕਿ ਤੁਹਾਡਾ ਬਾਈ ਕੋਈ ਕੰਮ ਧੰਦੇ ਜਾ ਵੜਿਆ ਸੀ। ਕੰਮ ਧੰਦੇ ਵਾਲੇ ਆ ਯਾਰ, ਕਦੇ ਕਿੱਥੇ ਜਾਣਾ ਪੈ ਜਾਂਦਾ, ਕਦੇ ਕਿਤੇ ਜਾਣਾ ਪੈ ਜਾਂਦਾ। ਤੇ ਅਕਸਰ ਹੁਣ ਵਿਹਲੇ ਹੋਏ ਆ ਤੇ ਹੁਣ ਕਬੂਤਰਾਂ ਵਾਲੇ ਪਾਸੇ ਆਏ ਆ, ਠੀਕ ਹੈ। ਟਾਈਮ ਚੋਂ ਟਾਈਮ ਕੱਢ ਕੇ ਪੱਠੇ ਵੀ ਵੱਢ ਕੇ ਹੁਣੇ ਹੀ ਰੱਖੇ ਆ। ਮੈਂ ਸੋਚਿਆ ਪਹਿਲਾਂ ਵੀ ਕੰਮ ਕਰਨ ਵਾਲਾ ਕਰ ਜਾਈ ਜਿਹੜਾ ਸਭ ਤੋਂ ਜ਼ਰੂਰੀ ਆ, ਦਾਣੇ ਦੂਣੇ ਪਾ ਦਈਏ। ਤੇ ਮੰਜਾ ਵੀ ਆਪਣਾ ਲਿਬੜਿਆ ਪਿਆ, ਕੋਈ ਨਹੀਂ ਇਹਨੂੰ ਵੀ ਕਰਾਂਗੇ ਲੋਟ। ਹੁਣ ਇੱਥੇ ਐਸੇ ਕੰਮ ਤੇ ਆ। ਤੇ ਛਤਰੀ ਤੇ ਮੈਂ ਕੱਪੜਾ ਵੀ ਸਿਉਣਾ ਸੀ ਸੱਚ ਗਾਇਸ, ਤੇ ਤੁਹਾਨੂੰ ਐਵੇਂ ਗੱਪ ਮਾਰਦਾ ਵੀ ਮੈਨੂੰ ਕੱਪੜਾ ਨਹੀਂ ਲੱਭਿਆ, ਕਿਉਂਕਿ ਪਹਿਲਾਂ ਤਾਂ ਘਰੋਂ ਹੀ ਲਾ ਲੂ ਦਿੰਦੇ ਚੱਕ ਕੇ, ਲਾਲ ਨੀਲਾ ਜੁਗਾੜ ਕਰਕੇ। ਤੇ ਉਹ ਮੈਨੂੰ ਹੁਣ ਘਰੋਂ ਵੀ ਨਹੀਂ ਕੱਪੜਾ ਲੱਭਿਆ। ਤੇ ਹੁਣ ਛਤਰੀ ਵਾਸਤੇ ਸਪੈਸ਼ਲ ਕੱਪੜਾ ਵੀ ਨਹੀਂ ਲਿਆਉਂਦੇ ਆਪਾਂ ਕਦੇ। ਤੇ ਹੁਣ ਦੀਪੂ ਵੀਰੇ ਤੋਂ, ਜਿਹੜਾ ਮਾਮੇ ਦਾ ਮੁੰਡਾ, ਉਹਦੇ ਕੋਲੇ ਵੀ ਲਾਲ ਨੀਲੀ ਆ, ਤੇ ਉਹਨੂੰ ਫੋਨ ਕੀਤਾ ਸੀ, ਕਹਿੰਦਾ ਮੇਰੇ ਕੋਲ ਕੱਪੜਾ ਪਿਆ ਤੇ ਤੂੰ ਸਵੇਰੇ ਆਣ ਕੇ ਲੈ ਜੀਂ। ਤੇ ਸਵੇਰੇ ਉਹਦੇ ਕੋਲੇ ਜਾਣਾ ਤੇ ਉਹਦੇ ਬਾਈ ਕੋਲੋਂ ਹੀ ਕਬੂਤਰ ਲਿਆਂਦੇ ਆ। ਤੇ ਸਾਰਿਆਂ ਤੋਂ ਪਹਿਲਾਂ ਦਾਣੇ ਦੂਣੇ ਪਾ ਦਈਏ। ਤੇ ਆਂਡੇ ਲਾਉਣ ਵਾਲੇ ਸੀ ਗਾਇਜ਼ ਇਹ, ਤੇ ਇਹਨਾਂ ਨੇ ਆਂਡੇ ਲਾਏ ਨਹੀਂ। ਦੱਸਿਓ ਬਾਕੀ ਕਬੂਤਰ ਕਿਵੇਂ ਆ ਇਹ, ਇਹ ਦੂਜੇ ਕਬੂਤਰਾਂ ਨਾਲੋਂ ਠੀਕ ਆ ਜਾਂ ਜਮਾਂ ਹੀ ਹੈ ਨਹੀਂ ਕੰਮ ਦੇ? ਦੱਸਿਓ ਕਮੈਂਟ ਕਰਕੇ ਬਾਈ ਬਣ ਕੇ, ਜੇ ਛੋਟੇ ਭਰਾ, ਵੱਡੇ ਭਰਾ, ਛੋਟੇ ਭਰਾ, ਜਿਵੇਂ ਮਰਜ਼ੀ ਸਮਝ ਲਓ, ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਦਾਣੇ ਦੂਣੇ ਪਾ ਤੇ ਇੱਧਰ ਤਾਂ ਖਿਲਾਰ ਹੀ ਦਿੱਤੇ ਆਪਾਂ। ਚਲੋ ਇਹਨਾਂ ਨੂੰ ਖਾ ਖੂ ਲੈਣ ਦਿਓ, ਇਹਨਾਂ ਦਾ ਰੂਟੀਨ ਬੰਨਿਆ ਹੋਇਆ ਬਾਈ ਨੇ ਇੱਕ ਟਾਈਮ ਪਾਉਣਾ। ਤੇ ਆਪਣੇ ਭੈਣ ਚੋ, ਉਹ ਸੌਰੀ ਗਾਇਜ਼, ਗੱਲ ਨਿਕਲ ਗਈ। ਤੇ ਆਪਣੇ ਇੱਥੇ ਵੀ ਖੁੱਲ੍ਹਾ ਹੀ ਚੱਲਦਾ ਕੰਮ, ਕਹਿੰਦਾ ਕਬੂਤਰ ਖਰਾਬ ਹੋ ਜਾਂਦੇ ਜੇ ਤੂੰ ਖੁੱਲ੍ਹੇ ਦਾਣੇ ਪਾਉਣਾ, ਵੀ ਕਬੂਤਰ ਖਰਾਬ ਹੋ ਜਾਂਦੇ ਆ, ਵੀ ਮੋਟੇ ਜ਼ਿਆਦਾ ਹੋ ਜਾਂਦੇ। ਕੋਈ ਵੀ ਉਹ ਬਾਈ ਨੂੰ ਪਤਾ ਵੀ ਤੂੰ ਇੱਕ ਟਾਈਮ ਦਾਣੇ ਪਾਇਆ ਕਰ ਵਧੀਆ ਤਰੀਕੇ ਨਾਲ, ਪਾਣੀ ਪੂਣੀ ਚੰਗਾ, ਵੀ ਖੁੱਡੇ ਦੀ ਸਫਾਈ ਰੱਖਿਆ ਕਰ ਜੇ ਤੂੰ ਕਬੂਤਰ ਚੰਗੀ ਤਰ੍ਹਾਂ ਰੱਖਣੇ ਆ। ਜੇ ਨਹੀਂ ਰੱਖਣੇ ਤੇ ਫਿਰ ਕਹਿੰਦਾ ਜਮਾਂ ਹੀ ਛੱਡ ਦੇ, ਮਤਲਬ ਜੇ ਨਹੀਂ ਸੰਭਾਲ ਕਰਨੀ ਤਾਂ ਕਬੂਤਰ ਰੱਖਣੇ ਛੱਡ ਦੇ, ਤੇਰੇ ਵਾਸਤੇ ਗੱਲ ਹੈ ਨਹੀਂ, ਪੜ੍ਹ ਪੁੜ੍ਹ ਚੰਗੇ ਨੰਬਰ ਲੈ। ਪਰ ਮੈਂ ਸੋਚਿਆ ਯਾਰ ਵਲੌਗ ਨਹੀਂ ਬਣਨਾ, ਫਿਰ ਵਲੌਗ ਵੀ ਬਣਾਉਣਾ ਜ਼ਰੂਰੀ ਹੈ। ਤਾਂ ਕਰਕੇ ਬਾਈ ਦੀ ਵੀ ਗੱਲ ਸਿਆਣੀ। ਹੁਣ ਆਪਾਂ ਦਸ ਦਿਨ ਉੱਥੇ ਰਹੇ ਕਬੂਤਰਾਂ ਨੂੰ ਪਿੱਛੇ ਵੀ, ਜਿਵੇਂ ਹੁਣ ਆਪਾਂ ਜਿਸ ਤਰੀਕੇ ਨਾਲ ਸਾਂਭਦੇ ਉਹਨਾਂ ਨੇ ਉਸ ਤਰੀਕੇ ਨਾਲ ਕੌਣ ਸਾਂਭੂਗਾ। ਪਰ ਮੇਰੀ ਉੱਥੇ ਜਾਣ ਦੀ ਵੀ, ਬਾਈ ਕੋਲੇ ਵੀ ਜਾਣ ਦੀ ਮਜਬੂਰੀ ਸੀ, ਕਿਉਂਕਿ ਉਹਨਾਂ ਦਾ ਗਿੱਟਾ ਫ੍ਰੈਕਚਰ ਹੋ ਗਿਆ ਸੀਗਾ, ਤਾਂ ਕਰਕੇ। ਚਲੋ ਹੁਣ ਜੋ ਹੋਣਾ ਸੀ ਹੋ ਗਿਆ, ਪਾਣੀ ਪੂਣੀ ਪਾ ਦਈਏ ਤੇ ਆ ਪੀ ਲੈਣਗੇ, ਦਾਣੇ ਦੂਣੇ ਖਾ ਲੈਣਗੇ।
ਠੀਕ ਆ, ਪਾਣੀ ਪੂਣੀ ਪੀ ਲੈਣਗੇ। ਤੇ ਪਾਣੀ ਪਾਤਾ, ਦਾਣੇ ਪਾਤੇ। ਇਹ ਜੋੜਾ, ਉਹ ਗੁਲਾਬੀ ਪੂਛ ਵਾਲੀ ਕਬੂਤਰੀ ਆ ਤੇ ਆ ਸ਼ਾਹ ਅੱਖਾਂ ਕਬੂਤਰਾ ਖੱਟੀਆਂ ਦੀ ਕਬੂਤਰੀ ਆ। ਇਹਨਾਂ ਨੇ ਯਾਰ ਆਂਡੇ ਨਹੀਂ ਲਾਏ ਹਜੇ ਤੱਕ, ਠੀਕ ਆ। ਬਾਈ ਤਾਂ ਕਹਿੰਦਾ ਨੇੜੇ ਸੀ ਕੰਮ ਵੀ ਆਂਡੇ ਲਾਉਣ ਵਾਲੇ ਤੋਂ ਵਿਚਾਲ ਦੀ ਕੰਮ ਕਰਦੇ ਸੀ ਕੋਈ ਵੀ ਤੂੰ ਪਹਿਲਾਂ ਜਾ ਕੇ ਇਹਨਾਂ ਨੂੰ ਛੱਡਿਆ। ਮੈਂ ਚੱਲ ਠੀਕ ਆ, ਛੱਡਿਆ ਹੋਣਾ। ਤੇ ਹੁਣ ਦਾਣੇ ਦੂਣੇ ਖਾ ਲੈਣ ਦੋ ਤੇ ਆਪੇ ਜੋੜਾ ਜੋੜਾ ਲਾ ਕੇ ਆਪੇ ਆਂਡੇ ਉਂਡੇ ਲਾ ਲੈਣਗੇ। ਜੋੜਾ ਤਾਂ ਲੱਗਿਆ ਹੀ ਆ। ਤੇ ਹੁਣ ਹੇਠਲੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਿੰਨੇ ਆ, ਇੱਕ ਨਾ ਗੇਟ ਲਾ ਦਈਏ। ਤੇ ਯਾਰ ਕੰਮ ਬਹੁਤ ਵੇ ਕਰਨ ਵਾਲੇ, ਕੰਮ ਵੀ ਕਰੀਏ ਜਾ ਕੇ ਥੱਲੇ। ਤੇ ਹੁਣ ਕੀ ਦੱਸਾਂ ਗਾਇਸ ਤੁਹਾਨੂੰ, ਇੱਕ ਮਿੰਟ ਤਾਲਾ ਲਾ ਲਾਂ।